ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਸਵੇਰ ਦੇ ਵੱਜ ਚੁੱਕੇ ਆ 5। ਬੱਸ ਚੱਲੀ ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਸੰਗਤ ਲੈ ਕੇ ਚੱਲੇ।
ਇਹ ਵੀ ਦੇਖੀ, ਇੱਕ ਕਲਿੱਪ ਵੀ ਦੇਖ ਕੇ ਦੱਸਦੇ ਹੁੰਦੇ।
ਦੇਖੋ ਵੀ ਅਸੀਂ ਤਾਂ ਹੋ ਗਏ ਤਿਆਰ। ਮੈਂ, ਜੱਸੀ, ਖੰਨਾ, ਸੋਰੀ ਦਾ ਦਲਿੱਦਰ ਸੁੱਤਾ ਅਜੇ ਤੱਕ। ਗੋਪੀ ਚੱਲਾ ਹੁਸ਼ਿਆਰਪੁਰ, ਉਹਦਾ ਟੂਰ ਅੱਜ। ਤੇ ਫਿਲਹਾਲ ਤੇ ਮੈਂ ਤੇ ਇਹੀ ਆ।
ਚਲਾਕੀ ਪਾ ਦੀ ਨਾ ਮਾਰਿਆ ਸੀਟਾਂ ਨੂੰ। ਚੱਲੀਆਂ ਅੱਗੇ।
ਚੱਲੀ ਬੱਸ ਬਈ ਹੁਣ। ਸੰਗਤ ਹੋ ਗਈ ਵੀ ਪੂਰੀ, ਚੱਲਦੇ ਆਂ ਜੀ। ਪਹਿਲਾਂ ਕਰਦੇ ਦਰਸ਼ਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੇ ਵਾਲਿਆਂ ਦੇ, ਫੇਰ ਪਾਉਂਦੇ ਅੱਗੇ ਚਾਲੇ। ਵਾਹਿਗੁਰੂ ਸੱਚੇ ਪਾਤਸ਼ਾਹ। ਦਰਸ਼ਨ ਲਈ ਕਰ ਤੇ ਦੇਗ ਵੀ ਆਪਾਂ ਨੂੰ ਮਿਲ ਗਈ, ਜੋ ਕਿ ਬੜੀ ਸਵਾਦ ਲੱਗਦੀ ਸੀ ਖਾਣ 'ਚ, ਬਹੁਤ ਜ਼ਿਆਦਾ ਮਜ਼ਾ ਆਉਂਦਾ ਦੇਗ ਦਾ। ਤੇ ਸਿਰ ਸਿਰ ਅੱਜ ਮਜ਼ਾ ਹੀ ਵੱਖਰਾ ਆਉਂਦਾ, ਮਤਲਬ ਕਿ ਸਕੂਨ ਮਿਲ ਜਾਂਦਾ ਦਿਲ ਨੂੰ। ਪ੍ਰਭਾਤ ਫੇਰੀ ਤੋਂ ਬਾਅਦ ਫਿਰ ਟਾਈਮ ਨਾਲ ਉੱਠੇ ਅੱਜ। ਕਰਨ, ਗੋਪੀ, ਹੈਲੋ, ਤੁਹਾਡੇ ਨਾਲੋਂ ਵਧੀਆ ਦੇਖ ਲਓ, ਆਹੀ ਆਇਆ ਗੁਰਦੁਆਰੇ। ਕਿੱਥੇ ਚੱਲਣਾ?
ਬਾਬੇ ਦੇ।
ਕਿਹੜੇ ਬਾਬੇ ਦੇ?
ਅੰਮ੍ਰਿਤਸਰ।
ਅੰਮ੍ਰਿਤਸਰ।
ਹੋਰ ਕਿਹੜੇ ਬਾਬੇ ਆਣਾ? ਹੈਂ? ਦੇਖ ਲੈ ਗੋਪੀ, ਲਾਉਂਦਾ ਨਾ ਦੌੜਾ ਤੜਕੇ।
ਉਹ ਜਾਂਦਾ ਈ।
ਉਹ ਜਾਂਦਾ ਹੀ ਲੰਗਰ ਛਕਣ ਚਾਹ ਦਾ। ਆ ਗਿਆ ਬੁਲਾਵਾ। ਤੇਲ ਪਾਣੀ ਪਾਉਣ ਲਈ ਰੁਕੇ ਆ ਬਈ ਪਹਿਲਾਂ ਤੇ ਪੈਟਰੋਲ ਪੰਪ ਤੇ ਹੁਣ। ਅੱਗੇ ਚੱਕਣਾ ਕਹਿੰਦੇ ਡਾਕਟਰ ਸੰਦੋਖ। ਉਹ ਨਹੀਂ ਮੰਨਣ ਦਿਆ। ਉਹ ਸੈਂਪਲ ਕੱਢਣ ਦੇ ਪੈਟਰੋਲ ਦਾ, ਡੀਜ਼ਲ ਦਾ। ਬੱਸ ਸਟੈਂਡ, ਇਹ ਇੱਥੇ ਜਾਣਾ ਹੈ ਕੰਧ ਸਾਹਿਬ ਗੁਰਦੁਆਰਾ।
ਉੱਤਰ ਗਏ ਆ, ਪਤਾ ਕਿਸੇ ਨੂੰ ਨਹੀਂ।
ਪਤਾ ਕਿਸੇ ਨੂੰ ਨਹੀਂ ਲੱਗਣ ਦਾ ਗਲੀ ਦਾ। ਇਹ ਰਿਕਸ਼ਾ ਲੱਗਣ ਲੱਗੇ ਜੀ, ਰਿਕਸ਼ਾ, ਰਿਕਸ਼ਾ। ਕਈ ਬੀਬੀਆਂ ਕੋਲ ਤੁਰਿਆ ਨਹੀਂ ਜਾਂਦਾ ਵਿੱਚ। ਅਸੀਂ ਤੇ ਕਰਾਉਣ ਲੱਗੇ ਰਿਕਸ਼ਾ ਹੁਣ। ਚਲੀਏ, ਕਰੀਏ ਦਰਸ਼ਨ ਤੇ ਬਾਕੀ ਉਹ ਰਿਕਸ਼ੇ ਭੇਜਦੇ ਅੰਦਰ ਨੂੰ ਹੀ। ਕਰ ਦੋ ਬਟਾਲੇ ਵਾਲੇ ਵੀਡੀਓ ਸ਼ੇਅਰ, ਲਾਈਕ। ਮਿੰਟ ਲੱਗਦਾ ਭੜਥੂ ਪਹੁੰਚ ਜਦੋਂ ਜੇਠਾ ਲਾਲ ਵਾਲੇ ਪਾਉਂਦੇ ਸਾਰੇ ਹੀ।
ਸਾਨੂੰ ਨਹੀਂ ਰਿਕਸ਼ਾ ਮਿਲਣਾ ਹੁਣ ਬਈਏ। ਅੱਧੇ ਉੱਤੇ ਬਹਿ ਜਾਓ, ਨਿਆਣੇ ਨਿਆਣੇ ਉੱਤੇ ਬਹਿ ਜਾਓ। ਬਟਾਲੇ ਲਾ ਤੀਆਂ ਰੌਣਕਾਂ ਵੀ ਪਿੰਡ ਵਾਲਿਆਂ ਨੇ ਤੇ ਇੱਥੇ। ਇਹ ਤੇ ਜੇਠਾ ਲਾਲ ਵਾਲੇ ਨਹੀਂ ਜਿੱਦਾਂ ਕਰਦੇ ਸਾਰੇ ਮਿੰਟੋ ਮਿੰਟ। ਬਟਾਲੇ ਵਾਲਿਓ, ਵੀਡੀਓ ਤੁਹਾਡੇ ਤੱਕ ਆਈ ਜਾਣੀ ਆ, ਲਾਈਕ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਅਸੀਂ ਆ ਗਏ ਆ ਬਸ ਗੁਰਦੁਆਰਾ ਸਾਹਿਬ ਲਾਗੇ, ਕੰਧ ਸਾਹਿਬ ਲਾਗੇ। ਬਾਕੀ ਸੰਗਤ ਚੱਲ ਗਈ ਸਾਰੀ ਰਿਕਸ਼ੇ ਤੇ ਬਹਿ ਕੇ। ਅਸੀਂ ਗੂਗਲ ਮੈਪ ਦੇ ਸਹਾਰੇ ਚਲੋ ਆ ਗਏ। ਉਹਦਾ ਪਤਾ ਤਾਂ ਇਹੀ ਰਾਹ ਦਾ, ਫਿਰ ਵੀ ਮੈਂ ਕਿਹਾ ਕਨਫਰਮ ਹੋ ਜਾਏ ਚੰਗੀ ਤਰ੍ਹਾਂ। ਨਾਲ ਜਿਹੜੇ ਤਿੰਨ ਚਾਰ ਜਣੇ ਸੰਗਤ ਵਾਲੇ ਹੋਰ ਗਲਤ ਗਲੀ 'ਚ ਪਾ ਦਈਏ। ਪੁਰਾਣੀ ਵਾਈਬ ਆਈ ਗਲੀਆਂ 'ਚ। ਆ ਗਏ ਗੁਰਦੁਆਰਾ ਸਾਹਿਬ, ਜੋੜੇ ਕਰਾਈਏ ਜਮ੍ਹਾਂ, ਕਰੀਏ ਦਰਸ਼ਨ ਫਿਰ।
ਉਹ ਰਕਸ਼ੇ ਵਾਲੇ ਜੀ ਆਉਂਦੇ ਆ, ਉਹ ਆਉਂਦੇ ਆ।
ਰਿਕਸ਼ੇ ਵਾਲੇ ਬੜੀ ਲੇਟ ਪੁੱਜੇ, ਪਤਾ ਨੀ ਕਿੱਥੋਂ ਘੁਮਾ ਘਮੂ ਲਿਆਏ ਆ।
ਆ ਜਾਣ ਤੋਂ ਮੈਨੂੰ ਸੀਟ ਦਾ ਭੁਲੇਖਾ ਪੈਂਦਾ।
ਮੱਥਾ ਟੇਕੋ ਮੱਥਾ। ਵਾਹਿਗੁਰੂ ਸੱਚਾ ਪਾਤਸ਼ਾਹ ਤੰਦਰੁਸਤੀ ਦਾਤ ਬਖਸ਼ਣ ਸਾਰਿਆਂ ਨੂੰ। ਸਾਹਿਬ ਦਰਸ਼ਨ ਕਰ ਲਏ, ਲਾਗੇ ਗੁਰਦੁਆਰਾ ਸਾਹਿਬ ਇੱਕ ਹੋਰ, ਉੱਧਰ ਕਰੀਏ ਹੁਣ। ਆ ਜਾ। ਨਹੀਂ, ਨਹੀਂ। ਆ ਗਈ, ਆ ਗਈ। ਗੁਰਦੁਆਰਾ ਡੇਰਾ ਸਾਹਿਬ। ਬਹੁਤ ਪੁਰਾਣੀਆਂ ਇਮਾਰਤਾਂ ਲਾਗੇ ਤੇ। ਦਵਾਈ ਵੀ ਵਧੀਆ ਹੁੰਦੀ ਪੁਰਾਣੀਆਂ। ਕਲਚਰ ਇੱਕ ਹਿਸਾਬ ਦਾ ਇੱਥੇ ਲਾਗੇ ਛਾਗੇ। ਆ ਗਏ ਬਈ ਬੱਸ ਸਟੈਂਡ, ਚੱਲਦੇ ਹੁਣ ਦਰਬਾਰ ਸਾਹਿਬ ਵੱਲ ਨੂੰ। ਅਸੀਂ ਤੁਰ ਕੇ ਹੀ ਸਗੋਂ, ਅਸੀਂ ਫੇਰ ਪਹਿਲਾਂ ਆ ਗਏ, ਬਾਕੀ ਰਿਕਸ਼ੇ ਵਾਲੇ ਬੜੀ ਲੇਟ ਆਏ। ਸਾਹਿਬ ਤੋਂ ਦਰਸ਼ਨ ਕਰਕੇ ਆ ਗਏ ਜੀ ਅੰਜਲ ਸਾਹਿਬ ਗੁਰਦੁਆਰਾ, ਇਹ ਵੀ ਲਾਗੇ ਹੀ ਥੋੜਾ ਕੁ। ਅੱਜ ਗੁਰੂ ਘਰਾਂ 'ਚ ਚਲੋ ਦਰਸ਼ਨ ਹੋਣੇ ਆ, ਵਧੀਆ ਸਗੋਂ, ਇਸੇ ਬਹਾਨੇ ਵਲੋਗ ਬਣ ਗਿਆ ਨਾਲੇ।
ਨਹੀਂ।
ਲੰਗਰ ਛਕਣ ਲੱਗੇ ਹੁਣ। ਟਾਈਮ ਇੱਥੇ ਹੀ ਬੜਾ ਹੋ ਗਿਆ, 8:56 ਹੋ ਗਏ। ਸ਼ੰਨੀ ਬ੍ਰਦਰ ਵੀ ਆਉਣ ਲੱਗਾ ਦਰਬਾਰ ਸਾਹਿਬ ਫੈਮਿਲੀ ਦੇ ਨਾਲ। ਹੁਣੇ ਕਰਨ ਦੇ ਫੋਨ। ਤਾਂ ਬੂਟ ਧਿਆਨ ਧਿਆਨ ਰੱਖਣ ਦਿਆ ਉੱਧਰ ਧਿਆਨ ਨਾਲ।
ਤਾਲਾ ਲਾ ਕੇ ਆਉਣ ਲੱਗਾ ਬੂਟਾਂ ਨੂੰ।
ਆਹ ਕਹਿੰਦਾ ਬੂਟ ਨਾ ਕੋਈ ਚੱਕ ਲਏ ਮੇਰੇ। ਇਹ ਅਸਤਰੀ ਬੰਦੇ ਸਾਰੇ।
ਵਿੱਚ ਜਰਾਬਾਂ ਕੱਢ ਲਏ, ਕਹਿੰਦਾ ਏਦਾਂ ਨਹੀਂ ਕੋਈ ਪਾਉਂਦਾ।
ਜਰਾਬਾਂ ਕੱਢ ਕੇ ਰਾਲੀਆਂ ਜੇਬੇ 'ਚ ਪਾ ਲੀਆਂ ਇਹਨੇ। ਲੰਗਰ ਵੱਲ ਚੱਲੇ ਵੀ ਸੰਗਤ ਹੁਣ।
ਸਾਡਾ ਤਾਂ
ਗੁਰਦੁਆਰਾ ਅੰਚਲ ਸਾਹਿਬ, ਬਹੁਤ ਜਗ੍ਹਾ ਗੁਰਦੁਆਰੇ ਦੀ ਬਹੁਤ ਜ਼ਿਆਦੀ। ਗੁਰਦੁਆਰਾ ਸਾਹਿਬ ਦਰਸ਼ਨ ਕਰ ਲਏ ਸੀ ਤੇ ਮੰਦਰ ਹੀ ਲਾਗੇ ਦਰਸ਼ਨ ਕਰ ਲਏ। ਨਾਗਿਆਣਾ ਸਾਹਿਬ ਗੁਰਦੁਆਰਾ ਦਰਸ਼ਨ ਕਰਨ ਲੱਗੇ ਹੁਣ।
ਕਮਲ ਨਮਸਕਾਰ, ਗੁਣ ਗੋਬਿੰਦ ਵਿਚਾਰੇ, ਸਾਧ ਜਨਾ ਕੀ ਰੇਨ ਨਾਨਕ ਮੰਗਲ।
ਭੈ ਲਾਥੀ, ਦੁਖ ਬਿਨਸੈ ਸੁਖ ਪਾਇਆ।
ਚੜਾਇਆ ਚਾਂਦੀ ਦੇ ਵੀ ਹੈਗੇ, ਪਿੱਤਲ ਦੇ ਵੀ ਹੈਗੇ ਆ। ਕੀ ਸੱਪ ਆ ਕਿਹਦੇ ਆ?
ਚੈਨਲ ਕਰ ਦਿਓ ਬਾਈ ਸਬਸਕ੍ਰਾਈਬ, ਬੋਲੋ ਸਾਰੇ। ਕਰ ਦਿਓ, ਕਰ ਦਿਓ ਚੈਨਲ ਸਬਸਕ੍ਰਾਈਬ। ਵਲੌਗ ਆ ਜਾਣਾ ਇਹ ਕੱਲ੍ਹ ਪਾਉਂਗੇ 9 ਵਜੇ, ਕਿਉਂਕਿ ਅੱਜ ਟਾਈਮ ਨਹੀਂ ਮਿਲਣਾ ਐਡਿਟ ਕਰਨ ਦਾ। ਨਾ ਨਾ। ਨਾਗਿਆਣਾ ਸਾਹਿਬ ਗੁਰਦੁਆਰਾ ਕਰ ਲਏ ਦਰਸ਼ਨ। ਨੋਰਮਲ ਜਿਹੀ ਨਿਆਣਿਆਂ ਦੀ ਕੰਟਰੋਵਰਸੀਸ ਹੋ ਗਈ ਸੀ ਤੇ ਕਰਤੇ ਸਾਰੇ ਇੱਕੋ ਇਕੱਠੇ ਕਰਤੇ ਫੇਰ ਸਾਰੇ ਭਰਾ। ਨਿੱਕੀ ਨਿੱਕੀ ਗੱਲ ਤੇ ਕੰਟਰੋਵਰਸੀਸ ਲਾ ਕੇ ਬਹਿ ਗਏ। ਬਾਕੀ ਆਹੀ ਗੱਲ ਆ, ਫੇਰ ਕਰਦੇ ਆਪਾਂ। ਵੀਡੀਓ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਜਿੰਨੇ ਯੋਗ ਵੀ ਆ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ ਲੱਗੇ ਆ ਵਲੌਗ ਬਣਾਉਣ।
ਹਾਂਜੀ।
ਆ ਕਹਿੰਦੀ
ਸ਼ੂਟ ਕਰਨੇ ਪੈਂਦੇ ਨਿੱਕੇ ਨਿੱਕੇ ਪਲ ਵੀ।
ਸਬਸਕ੍ਰਾਈਬ ਕਰ ਦਿਓ।
ਬਾਈ, ਦੇਖਣ ਦਾ ਮਜ਼ਾ ਆਉਂਦਾ ਬਾਹਰ ਵਾਲਿਆਂ ਨੂੰ ਵੀ। ਚਿਪਸ ਕੁਰਕੁਰੇ ਦਾ ਲੰਗਰ ਚੱਲਣ ਦੇ ਵਿੱਚ ਹੀ।
ਕੋਈ ਵੀ ਕਰਮ ਤੁਸੀਂ ਕਰਦੇ ਹੋ, ਉਹਦੇ ਵਿੱਚ ਦਿੱਕਤਾਂ ਬਹੁਤ ਆਉਂਦੀਆਂ। ਚੰਗੇ ਕਰਦਿਆਂ ਨੂੰ ਵੀ ਲੋਕ ਬੁਰਾ ਭਲਾ ਕਹਿੰਦੇ ਨੇ ਤੇ ਕਾਮ ਕਈ ਗਲਤ ਬੰਦੇ ਚੰਗੇ ਬੰਦਿਆਂ ਨੂੰ ਆਪਣੇ ਵਰਗੇ ਬਣਾਉਣ ਵਾਸਤੇ ਬੜਾ ਯਤਨ ਕਰਦੇ।
ਆਏ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ। ਨਿੱਕੀਆਂ ਨਿੱਕੀਆਂ ਕਲਿੱਪਾਂ ਲਈ ਜਾਂਦੇ। ਫੋਨ ਅਲਾਉਡ ਨਹੀਂ ਅੰਦਰ, ਨਹੀਂ ਕਰ ਦਿੰਦੇ ਰਿਕਾਰਡ, ਬਾਹਰੋਂ ਕਰਾਉਂਦੇ ਦਰਸ਼ਨ।
ਬੰਦ ਕਰਕੇ।
ਹਾਂਜੀ, ਪੜ੍ਹ ਲਿਆ। ਵੀਡੀਓ ਅਲਾਉਡ ਨਹੀਂ ਤੇ ਆਪਾਂ ਨੇ ਚਲੋ ਨਹੀਂ ਬਣਾਈ, ਬਾਹਰੋਂ ਕਰਾ ਦੇ ਦਰਸ਼ਨ। ਤੇ ਹੁਣ ਚੱਲੇ ਹਾਂ ਸਿੱਧੇ ਦਰਬਾਰ ਸਾਹਿਬ। ਸ਼ੰਨੀ ਪਹੁੰਚ ਗਿਆ ਉੱਥੇ ਬ੍ਰਦਰ ਆਪਣਾ ਪਹਿਲਾਂ ਹੀ। ਆਪਾਂ ਨੂੰ ਨਿਆਣੇ ਮਿਲੇ ਇੱਥੇ, ਬੰਕ ਲਾ ਕੇ ਆਏ ਸਕੂਲੋਂ, ਹੁਣ ਮੂੰਹ ਲੁਕਾਉਂਦੇ ਆਏ। ਇਹ ਨਹੀਂ ਡਰਦਾ ਆ ਵਿਚਾਰਾ, ਮੂੰਹ ਲੁਕੋਈ ਜਾਂਦਾ। ਪਹਿਲੀ ਵਾਰ ਲਾਇਆ ਨਾ ਬੰਕ, ਪਹਿਲੀ ਵਾਰ।
ਡਰਦਾ ਕਿਉਂ ਸਿੰਘ?
ਬੰਕ ਲਾ ਕੇ ਆਏ ਗੁਰੂ ਘਰ। ਪੇਪਰ ਆ ਗਏ ਨਾ ਹੁਣ, ਬਾਬੇ ਨੂੰ ਯਾਦ ਕਰਨ ਤੇ ਪਾਸ ਹੋ ਜਾਣਗੇ।
ਐਡਵਾਂਸ।
ਚਲੋ ਸਹੀ ਆ, ਤੁਹਾਨੂੰ ਕੈਪਚਰ ਕਰਨਾ ਅੱਜ ਦੋ ਤਿੰਨ ਵਾਰ ਬੰਕ ਵਾਲੇ।
ਬਟਾਲੇ ਵੱਲ ਉੱਧਰ ਵੀ ਕੱਢ।
ਖਾਂਦੇ ਵੀ ਖਾਂਦੇ ਪੀਂਦੇ ਹੀ ਜਾਂਦੇ ਆ। ਵੀ ਅੰਮ੍ਰਿਤਸਰ ਟਾਈਮ 12:30 ਹੋ ਗਏ ਆ। ਨੀਂਦ ਆਉਣ ਲੱਗ ਪਈ ਮੈਨੂੰ ਤੇ ਸੁਸਤੀ ਪੈ ਗਈ। ਹੁਣ ਕਰੀਏ ਇਸ਼ਨਾਨ ਜਾ ਕੇ, ਦਰਸ਼ਨ ਕਰਦੇ ਫੇਰ। ਚਾਹ ਪੀਂਦੇ ਲੰਗਰ 'ਚ ਹੀ। ਅੱਗੇ ਵੀ ਆਟੋ ਦਰਬਾਰ ਸਾਹਿਬ ਲਈ। ਇਹ ਕਿੱਥੋਂ ਭਾਜੀ? ਦਰਬਾਰ ਸਾਹਿਬ ਤੋਂ ਜਾਣਾ ਨਹੀਂ ਅੱਗੇ, ਬੈਰੀਕੇਡ ਲੱਗੇ ਕਹਿੰਦੇ। ਇੱਥੋਂ ਇੱਥੋਂ ਹੀ ਘੁਮਾਈ ਜਾਂਦੇ ਸਾਰੇ, ਮਤਲਬ ਕਿ ਲੋਕਲ ਏਰੀਆ 'ਚ ਇੱਥੋਂ ਬਹੁਤੇ ਲਾਗੋਂ। ਖਾਈਏ ਬਾਈ ਪਹਿਲਾਂ ਤੇ ਗੋਲ ਗੱਪੇ। ਕਿੱਦਾਂ ਭਾਜੀ ਪਲੇਟ?
60 ਰੁਪਏ।
ਕਰਿਓ ਦੋ ਦਹੀਂ ਭੱਲੇ। ਚਲੋ ਖਾ ਲਾ।
50 ਰੁਪਏ ਪਲੇਟ ਲਗਾਏਗਾ।
ਕਿੱਦਾਂ, ਵਧੀਆ ਖਾਣਾ ਭਾਜੀ? ਭੱਲੇ ਵੀ ਖਾਈਏ ਨਾਲ ਗੋਲ ਗੱਪੇ ਤੇ ਖਾ ਲਏ। ਵੀਡੀਓ ਬਣਾਉਣ ਨੂੰ ਹੈ ਨਹੀਂ ਕੋਈ, ਉਹ ਬਣਾਈ ਨਹੀਂ। ਦਰਬਾਰ ਸਾਹਿਬ ਆਣ ਕੇ ਸਕੂਨ ਮਿਲ ਜਾਂਦਾ, ਸਾਰੀ ਥਕਾਵਟ ਦੂਰ ਹੋ ਜਾਂਦੀ ਹੈ। ਘਰ ਵਾਲੀ ਸਾਈਡ ਤੇ।
ਲਿਆ ਅਸੀਂ ਤੇ ਵੀ ਕਰ ਭਲਵਾਨ। ਓਏ, ਡਰਦਾ ਕਿਉਂ ਸਿੰਘ? ਹਾਂ ਲਿਆ ਕਰ, ਥਕਾਵਟ ਪੂਰੀ ਦੂਰ ਹੋ ਗਈ। ਪਰ ਇਹ ਕਿ ਥੋੜਾ ਬੱਸ ਦਾ ਸਫ਼ਰ ਔਖਾ ਲੱਗਦਾ ਟਰੈਵਲ ਕਰਨਾ। ਦੇਗ ਕਰਾ ਲਈਏ। ਸੰਗਤ ਠੀਕ ਹੀ ਆ, ਨਹੀਂ ਤੇ ਪਹਿਲਾਂ ਲਾਈਨ ਬਹੁਤ ਹੁੰਦੀ ਸੀ। ਬਣਾਉਣੀ ਬਣਾਉਣੀ ਅੰਦਰੋਂ। ਪਹਿਲਾਂ ਉੱਥੇ ਤੱਕ ਰਹੀ ਸੰਗਤ। ਨਹੀਂ, ਮੈਂ ਨਹੀਂ ਗਿਆ ਉੱਧਰ।
ਠੰਡਾ ਹੀ ਉਦੋਂ, ਗਰਮੀਆਂ ਦੇ ਦਿਨ ਹੀ ਜਦੋਂ।
ਅੱਛਾ, ਇੱਧਰ ਗਏ ਸੀ।
ਜਦੋਂ ਫੋਨ ਇੱਧਰ ਸੋਹਣਾ।
ਅੱਗੇ ਆਪਣੇ 2.5 ਘੰਟੇ ਲੱਗ ਗਏ ਸੀਗੇ। ਇੱਧਰ ਅੱਜ ਅਜਾਇਬ ਘਰ ਬਣਿਆ।
ਅਜਾਇਬ ਘਰ ਖੁੱਲ੍ਹਾ ਹੋਇਆ।
ਦੀ ਚਾਰ ਦੀਵਾਰੀ ਅੰਦਰ ਇਹ ਯਾਦਗਾਰਾਂ ਸ਼ੋਭਨੀਕ ਹਨ। ਇਹ ਹੈ ਸ਼ਹੀਦਗੰਜ ਗੁਰੂ ਕਾ ਬਾਗ। ਗੁਰਦੁਆਰਾ ਮੰਜੀ ਸਾਹਿਬ ਦੇ ਪੂਰਬ ਵੱਲ ਇਹ ਯਾਦਗਾਰ ਉਹਨਾਂ 88 ਸ਼ਹੀਦ ਸਿੰਘਾਂ ਦਾ ਸ਼ਹੀਦਗੰਜ ਹੈ, ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਅਜ਼ਮਤ ਲਈ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਆਏ ਤੇ 11 ਨਵੰਬਰ 1757 ਈਸਵੀ ਨੂੰ ਇੱਥੇ ਸ਼ਹੀਦ ਹੋਏ ਸਨ। ਇੱਥੇ ਉਹਨਾਂ ਸਿੰਘਾਂ ਦਾ ਸਸਕਾਰ ਕੀਤਾ ਗਿਆ ਅਤੇ ਕੁਝ ਸ਼ਹੀਦ ਸਿੰਘਾਂ ਦੇ ਸੰਗਮਰਮਰ ਦੇ ਥੜ੍ਹੇ ਉੱਪਰ ਨਾਮ ਵੀ ਉਕਰੇ ਹੋਏ ਹਨ। ਇਹ ਹੈ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਯਾਦਗਾਰ, ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ। ਇਹ ਸ੍ਰੀ ਦਰਬਾਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਉਹ ਸਥਾਨ ਹੈ ਜਿੱਥੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਅਰਦਾਸ ਦੇ ਬੋਲ ਪੂਰੇ ਕਰਦਿਆਂ ਸੀਸ ਭੇਟ ਕੀਤਾ ਤੇ ਸ਼ਹਾਦਤ ਪਾਈ। ਇਸ ਪਵਿੱਤਰ ਸਥਾਨ ਤੇ ਗੁਰਸਥਾਨ ਦੀ ਸੇਵਾ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ, ਮੁਖੀ ਦਮਦਮੀ ਟਕਸਾਲ ਵੱਲੋਂ ਕਰਵਾਈ ਹੈ।
ਇਹ ਹੈ ਸ਼ਹੀਦਗੰਜ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ। ਜਦ ਅਹਿਮਦ ਸ਼ਾਹ ਅਬਦਾਲੀ 1764 ਈਸਵੀ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਉੱਪਰ ਧਾੜਵੀ ਬਣ ਕੇ ਆਇਆ, ਤਾਂ ਦਮਦਮੀ ਟਕਸਾਲ ਦੇ ਦੂਜੇ ਮੁਖੀ ਅਮਰ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਦੀ ਅਗਵਾਈ ਹੇਠ 30 ਸਿੰਘਾਂ ਨੇ ਡਟ ਕੇ ਟਾਕਰਾ ਕੀਤਾ ਤੇ ਵੈਰੀਆਂ ਦੇ ਆਹੂ ਲਾਹੁੰਦੇ ਸ਼ਹੀਦ ਹੋ ਗਏ। ਇਹ ਸਥਾਨ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਨਜ਼ਦੀਕ ਹੈ। ਇਹ ਹੈ ਸ਼ਹੀਦੀ ਯਾਦਗਾਰ ਸਾਕਾ ਨੀਲਾ ਤਾਰਾ, ਜੂਨ 1984। ਪਹਿਲੇ ਦੋ ਘੱਲੂਘਾਰਿਆਂ ਤੋਂ ਬਾਅਦ ਤੀਜਾ ਵੱਡਾ ਘੱਲੂਘਾਰਾ, ਜੋ 4, 5, 6 ਜੂਨ 1984 ਨੂੰ ਸ੍ਰੀ ਦਰਬਾਰ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਵਿਖੇ ਵਾਪਰਿਆ। ਇਸ ਘੱਲੂਘਾਰੇ ਵਿੱਚ ਵੀ ਬੇਅੰਤ ਸਿੰਘ ਸਿੰਘਣੀਆਂ ਸ਼ਹੀਦ ਹੋਏ। ਇਹ ਸਮੂਹ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੈ। ਇਸ ਸਥਾਨ ਦੀ ਕਾਰ ਸੇਵਾ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਕਰਵਾਈ ਗਈ। ਇਹ ਹੈ ਸ਼ਹੀਦ
ਭਾਈ ਆ 5 ਰੁਪਏ ਵਾਲਾ ਠੰਡਾ ਬੜੇ ਚਿਰਾਂ ਬਾਅਦ ਇਹ ਮੇਰੇ ਹਿਸਾਬ ਨਾਲ ਖੁੱਲਾ। ਪਹਿਲਾਂ ਬਹੁਤ ਰੇਅਰ ਖੁੱਲਦਾ ਸੀਗਾ, ਜੇ ਖੁੱਲਦਾ ਹੀ ਇੰਨਾ ਨਹੀਂ ਪਤਾ ਹੁਣ। ਚੱਲੇ ਆ। ਭਾਈ ਆ 5 ਰੁਪਏ ਵਾਲਾ ਪੀਤਾ ਠੰਡਾ ਇੱਥੋਂ ਅੰਮ੍ਰਿਤਸਰ ਆਣ ਕੇ ਪਹਿਲਾਂ। ਆਹ ਦੇਖਿਓ ਇੱਧਰ ਸਾਡਾ ਭਲਵਾਨ। ਆਂਦੇ ਆ ਸ਼ਹੀਦਾਂ ਸਾਹਿਬ। ਅੱਜ ਦਾ ਦਿਨ ਬਹੁਤ ਸੋਹਣਾ ਗਿਆ, ਬਹੁਤ ਜ਼ਿਆਦਾ। ਕੁਲਚੇ ਖਾਣ ਲੱਗੇ ਹੁਣ। ਕੁਲਚੇ, ਕੁਲਚੇ, ਕੁਲਚੇ। ਕੰਡੀਸ਼ਨ ਲੋ ਹੋਈ ਪਈ ਬਈ ਹਾਲਤ ਤੇ। ਆ ਗਏ ਸ਼ਹੀਦਾਂ ਸਾਹਿਬ। ਕੁਲਚਾ ਹੋ ਗਿਆ ਵੀ ਤਿਆਰ, ਕਰੋ ਚੈੱਕ ਕਿੰਨੇ ਮਸਾਲੇ ਵਾਲਾ ਈ।
ਖੁਸ਼ ਨੇ ਪਿਤਾ ਜੀ, ਮਾਤਾ ਨੇ ਬਹੁਤ ਖੁਸ਼ ਹੋ ਕੇ ਸੋਹਣੀ ਸਿਰ ਤੇ ਦਸਤਾਰ ਸਜਾ ਕੇ ਛੋਟੀ ਜਿਹੀ।
ਖਾਣ ਪੀਣ ਨਹੀਂ ਬੜਾ ਕੁਝ, ਰੋਟੀਆਂ, ਹਾਜਮੋਲੇ, ਦਾਣੇ, ਨਮਕੀਨ, ਬਿਸਕੁਟ, ਟੌਫੀਆਂ, ਪਤਾ ਨਹੀਂ ਕੋਈ ਕੀ ਕੁਝ ਆ, ਠੰਡੇ ਵਗੈਰਾ। ਆਨੰਦ ਮਾਣਨ ਦੀ ਸੰਗਤ ਵੀ ਸਾਰਾ। ਬਾਬੇ ਬਕਾਲੇ ਦਾ ਰਹਿ ਗਿਆ ਰਾਹ ਅੱਧੇ ਘੰਟੇ ਦਾ ਬਸ। ਲਾਸਟ ਗੁਰਦੁਆਰਾ ਸਾਹਿਬ ਆ ਗਏ ਬਾਬੇ ਬਕਾਲੇ। ਇਸ ਤੋਂ ਬਾਅਦ ਸਿੱਧਾ ਜਾਣਾ ਹੈ ਘਰ ਹੀ। ਹੈਂ?
ਕਰੀਏ ਦਰਸ਼ਨ। ਇਹ ਘਰ ਦਿਨ ਬਹੁਤ ਵਧੀਆ ਹੈ ਅੱਜ ਦਾ ਤੇ। ਵੀਡੀਓ ਕਰ ਦਿਓ ਲਾਈਕ, ਸ਼ੇਅਰ। ਬਾਬੇ ਬਕਾਲੇ ਆ ਗਏ। ਮਾਰਕੀਟ ਸਾਰੀ ਬੰਦ ਹੋ ਗਈ। ਮੈਂ ਕਹਿੰਦਾ ਸੀ ਕੁਝ ਮਾਰਕੀਟ ਦੇਖਦੇ, ਕੋਈ ਚੀਜ਼ ਲੈਂਦੇ ਆ। ਬਈ ਆਪਣਾ ਹੋ ਗਿਆ ਫੋਨ ਬੰਦ ਤੇ ਬੱਸ 'ਚ ਜਾ ਕੇ ਲਾਉਂਦੇ ਆ ਚਾਰਜ। ਇਹ 2% ਰਹਿ ਗਿਆ। ਜਿੰਨਾ ਹੋ ਸਕਿਆ ਓਨਾ ਸ਼ੂਟ ਕੀਤਾ ਆਪਾਂ ਇੱਥੇ ਵੀ। ਬਾਕੀ ਇੱਕ ਹੀ ਹੁਣ ਸ਼ਾਇਦ ਫੋਨ ਬੰਦ ਆਪਣਾ। ਹੈਂ, ਆ ਗਏ ਵੀ ਪਿੰਡ। ਇੱਧਰ ਦੇਖੋ। ਕਰੀਏ ਜਾ ਕੇ ਰੈਸਟ ਹੁਣ। ਚਲੋ ਸਹੀ, ਸਾਰਿਆਂ ਨੂੰ ਬਾਏ। ਕਰੋ ਰੈਸਟ। ਸਤਿ ਸ਼੍ਰੀ ਅਕਾਲ ਜੀ।